ਉਹਨਾਂ ਚਿਰ ਤੱਕ ਇਹ ਵੀ ਨਹੀਂ ਉੱਠਣੀ। ਔਰ ਉਸ ਤੋਂ ਬਾਅਦ ਸੰਨ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਆਏ, ਔਰ ਜਿਹਦੇ 'ਚ ਲੰਬੀ ਸੇਵਾ ਚੱਲੀ ਇਹਨਾਂ ਨਗਰਾਂ ਦੀ ਵੱਡੇ ਪੱਧਰ ਤੇ, ਜਿਹਦੇ ਵਿੱਚ ਮਜ਼ਦੂਰ ਭਾਈਚਾਰਾ ਵੀ ਗੁਲਾਮ ਹੋ ਚੁੱਕਾ ਸੀ। ਉਹਦੇ ਨਾਲ ਦੀ ਨਾਲ ਦੁਕਾਨਦਾਰ ਖਤਮ ਹੋ ਚੁੱਕਾ ਸੀਗਾ, ਛੋਟਾ ਵਪਾਰੀ, ਮੰਡੀਕਰਨ ਖਤਮ ਹੋ ਚੁੱਕਾ ਸੀਗਾ, ਕਿਸਾਨ ਖਤਮ ਹੋ ਚੁੱਕਾ ਸੀਗਾ। ਔਰ ਉਹ ਕਾਨੂੰਨ ਕਿਹੜੇ ਸੀ? ਜਿਸ ਸਮੇਂ ਗੁਰੂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਇੱਕ ਜ਼ਾਲਮਾਂ ਨੂੰ ਸੋਧਣ ਵਾਸਤੇ, ਉਹਨਾਂ ਦਾ ਨਾਸ ਕਰਨ ਵਾਸਤੇ ਔਰ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਗੁਰੂ ਨਾਨਕ ਦਾ ਬੂਟਾ ਹਰਿਆ ਭਰਿਆ ਕਰਨ ਵਾਸਤੇ ਖਾਲਸਾ ਤਿਆਰ ਕਰਨਾ ਪਿਆ। ਔਰ ਉਸ ਸਮੇਂ ਖਾਲਸਾ ਤਿਆਰ ਕਰਨ ਵਾਸਤੇ ਲੱਖਾਂ ਹੀ ਜਰਨੈਲ ਸ਼ਹੀਦ ਕਰਾਏ, ਸਾਰਾ ਪਰਿਵਾਰ ਸ਼ਹੀਦ ਕਰਾਇਆ, ਛੋਟੇ ਛੋਟੇ ਬੱਚੇ ਸ਼ਹੀਦ ਕਰਾਏ। ਪਰ ਜਿਹੜੇ ਅਧੂਰੇ ਕੰਮ ਰਹਿੰਦੇ ਸੀ, ਪੰਜਾਬ ਦੇ ਸਿਸਟਮ ਦੀ ਗੱਲ ਜਾਂ ਹੋਰ ਦੇਸ਼ ਦੇ ਸਿਸਟਮ ਦੀ ਗੱਲ, ਤੇ ਨੰਦੇੜ ਦੀ ਧਰਤੀ ਤੇ ਜਾ ਕੇ ਬਾਬੇ ਬੰਦਾ ਸਿੰਘ ਬਹਾਦਰ ਨੂੰ ਜ਼ਿੰਮੇਵਾਰੀ ਸੌਂਪ ਕੇ ਪੰਜਾਬ ਦੀ ਧਰਤੀ ਨੂੰ ਤੋਰਿਆ। ਔਰ ਜਦੋਂ ਸਰਹੰਦ ਫਤਿਹ ਕੀਤੀ, ਸਰਹੰਦ ਫਤਿਹ ਤੋਂ ਬਾਅਦ ਫਿਰ ਪੁੱਛਿਆ ਗਿਆ ਕਿ ਪੰਜਾਬ ਦਾ ਸਿਸਟਮ, ਇੱਥੋਂ ਦਾ ਸਿਸਟਮ ਕਿਵੇਂ ਚੱਲਦਾ। ਉਸ ਸਮੇਂ ਵੀ ਆਪਣੇ ਤੋਂ ਜ਼ਮੀਨਾਂ ਸਾਮਰਾਜਾਂ ਨੇ, ਚੌਧਰੀਆਂ ਨੇ, ਅਰਾਈਆਂ ਨੇ, ਰਜਵਾੜਿਆਂ ਨੇ, ਉਹ ਗੇੜ ਕੇ ਮਾੜੀ ਚੰਗੀ ਫਸਲ ਤਿਆਰ ਕਰਨੀ, ਉਹਨਾਂ ਡੱਲੇ ਲੱਦ ਕੇ ਘਰਾਂ 'ਚ ਲੈ ਜਾਣਾ, ਜੀ ਕਰਨਾ ਮਣ ਕਣਕ ਦੇ ਦੇਣੀ, ਨਹੀਂ ਤਾਂ ਨਹੀਂ। ਪਰ ਉਹ ਜਦੋਂ ਸਾਰਾ ਹਾਲ ਸੁਣਿਆ ਤੇ ਬਾਬੇ ਬੰਦਾ ਸਿੰਘ ਬਹਾਦਰ ਨੇ ਭਾਈ ਬਾਜ ਸਿੰਘ ਨੂੰ, ਪੱਟੀ ਦੇ ਰਹਿਣ ਵਾਲੇ ਨੂੰ, ਗਵਰਨਰ ਥਾਪਿਆ। ਔਰ ਮਾਲੂਮ ਹੈ ਕਿ ਇਹਦਾ
ਗੁਰੂ ਕੀ ਸੰਗਤ, ਆਪ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਛਤਰ ਛਾਇਆ ਹੇਠ ਗੁਰੂ ਕੀ ਗੋਦ ਦਾ ਨਿੱਘ ਮਾਣਿਆ ਹੈ। ਭਾਈ ਸਾਹਿਬ ਭਾਈ ਅਮਰ ਸਿੰਘ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਗੁਰੂ ਕੇ ਪਿਆਰੇ, ਉੱਥੇ ਨਗਰ ਨੂੰ ਵੀ ਘਾਟਾ ਹੈ, ਕਿਉਂਕਿ ਕਿਸੇ ਟਾਹਣੀ ਦੇ ਨਾਲੋਂ ਫੁੱਲ ਟੁੱਟ ਜਾਵੇ ਤੇ ਉਸ ਟਾਹਣੀ ਨੂੰ ਬੜਾ ਦੁੱਖ ਹੁੰਦਾ ਹੈ। ਬਹੁਤ ਵੱਡਾ ਦੁੱਖ ਹੈ ਜਿਹੜਾ ਪਰਿਵਾਰ ਨੂੰ ਵਿਛੋੜਾ ਦੇ ਕੇ ਗਏ ਆ। ਅਸੀਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਹਾਜ਼ਰੀ ਵਿੱਚ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਕਿਉਂਕਿ ਇੱਕ ਪਰਿਵਾਰ ਦੇ ਨੇਕ ਜੀ ਪਰਿਵਾਰ ਵਿੱਚੋਂ ਚਲੇ ਜਾਣ ਤੇ ਬਹੁਤ ਵੱਡਾ ਘਾਟਾ ਹੈ। ਪਰ ਇਹ ਗੁਰਮੁਖ ਪਿਆਰੇ ਨੇ ਅਜੇ ਤੱਕ ਕਿਸੇ ਨਾਲ ਕੋਈ ਵੀ ਵਕਤ ਵਿਰੋਧ ਦੀ ਗੱਲ ਨਹੀਂ ਕੀਤੀ। ਏਡੇ ਵੱਡੇ ਭਲੇ ਇਨਸਾਨ ਸਨ।